ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਜੀ ਆਪਾਂ ਵੀਡੀਓ ਲੈ ਕੇ ਆਏ ਹਾਂ ਪੇਚਾਂ ਵਾਲੀ ਪੱਗ ਨੂੰ ਜਿਹੜਾ ਵਲਾਂ ਵਿੱਚ ਕਨਵਰਟ ਕਰਨਾ। ਤੇ ਪਹਿਲਾਂ ਆਪਾਂ ਜਿਹੜੀ ਪੇਚਾਂ ਵਾਲੀ ਪੱਗ ਬੰਨਾਂਗੇ ਤੇ ਫਿਰ ਉਹਦੇ ਵਿੱਚ ਬਾਜ ਫੇਰ ਕੇ ਆਪਾਂ ਚੰਗੀ ਤਰ੍ਹਾਂ ਉਸਦੀ ਸਫਾਈ ਕਰਕੇ ਫਿਰ ਆਪਾਂ ਉਹਦੇ ਵਿੱਚ ਵਲ ਪਾ ਕੇ ਦਿਖਾਵਾਂਗੇ। ਜਿਹੜਾ ਆਪਾਂ ਪਹਿਲਾਂ ਲੜ ਲੈਣਾ, ਉਸੇ ਤਰੀਕੇ ਆਪਾਂ ਸਿੰਪਲ ਜਿਹੇ ਲੜ ਨੂੰ ਧਰ ਲੈਣਾ। ਲੜ ਨੂੰ ਧਰ ਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਉਸਨੂੰ ਇੱਕ ਵਾਰ ਮੋੜ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਲਗਾ ਦੇਣਾ, ਅੱਧੀ ਅੱਧੀ ਗੱਲ ਢੱਕ ਕੇ।
ਆਪਾਂ ਜਿਹੜਾ ਅਗਲਾ ਲੜ ਆ ਉਹ ਆਪਾਂ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਮੋਟਾ ਪਾਸਾ ਉੱਪਰ ਰੱਖ ਕੇ ਉਸਨੂੰ ਇੱਕ ਵਾਰੀ ਫੋਲਡ ਕਰ ਲੈਣਾ। ਅਤੇ ਜੇਕਰ ਆਪਾਂ ਲੜ ਪਤਲਾ ਆ ਜਾਵੇ ਤਾਂ ਆਪਾਂ ਦੂਜੀ ਵਾਰੀ ਉਸਨੂੰ ਫੋਲਡ ਕਰਾਂਗੇ। ਅਤੇ ਫਿਰ ਆਪਾਂ ਅਤੇ ਜੇਕਰ ਤੁਹਾਨੂੰ ਜਿਵੇਂ ਹੁਣ ਆਪਾਂ ਜਿਹੜੀ ਪੇਚ ਵਾਲੀ ਪੱਗ ਨੂੰ ਵਲਾਂ ਵਾਲੇ ਪੱਗ ਵਿੱਚ ਕਨਵਰਟ ਕਰਾਂਗੇ, ਜੇਕਰ ਤੁਹਾਨੂੰ ਪੇਚ ਵਾਲੀ ਪੱਗ ਬੰਨ੍ਹ ਕੇ ਉਹ ਪੇਚ ਵਾਲੀ ਪੱਗ ਵਧੀਆ ਨਾ ਲੱਗੀ ਤਾਂ ਤੁਸੀਂ ਇਸ ਵੀਡੀਓ ਤੋਂ ਦੇਖ ਕੇ ਪੇਚ ਵਾਲੀ ਪੱਗ ਨੂੰ ਵਲਾਂ ਵਿੱਚ ਕਨਵਰਟ ਕਰ ਸਕਦੇ ਹੋ। ਤਾਂ ਜਿਹੜਾ ਆਪਾਂ ਅਗਲਾ ਲੜ ਉਹ ਵੀ ਇਸ ਤਰੀਕੇ ਨਾਲ ਹੀ ਬੈਕ ਤੋਂ ਪਿੰਚ ਕਰਕੇ ਖੁੱਲ੍ਹਦਾ ਪਾਸਾ ਥੱਲੇ ਅਤੇ ਮੋਟਾ ਪਾਸਾ ਉੱਪਰ ਰੱਖ ਕੇ ਪਹਿਲੀ ਵਾਰੀ ਪਿੰਚ ਕਰਕੇ ਜਾਂ ਡਬਲ ਵਾਰੀ ਪਿੰਚ ਕਰਕੇ ਉਸਨੂੰ ਲਗਾ ਦੇਵਾਂਗੇ ਅਤੇ ਜਿਹੜੀ ਆਪਣੀ ਨੋਕ ਆ ਉਸਨੂੰ ਆਪਾਂ ਧਿਆਨ ਰੱਖਾਂਗੇ।
ਆਪਾਂ ਨੋਕ ਸੈੱਟ ਕਰਕੇ ਚੰਗੀ ਤਰ੍ਹਾਂ ਬੈਕ ਤੋਂ ਲੜ ਨੂੰ ਪਿੰਚ ਕਰ ਲੈਣਾ। ਪਿੰਚ ਕਰਕੇ ਆਪਾਂ ਸਿੰਪਲ ਜਿਹੇ ਤਰੀਕੇ ਨਾਲ ਉਸ ਪੂਣੀ ਸੈੱਟ ਕਰ ਲੈਣਾ। ਸੈੱਟ ਕਰਕੇ ਅਤੇ ਉਸਨੂੰ ਡਬਲ ਪਿੰਚ ਕਰ ਲੈਣਾ। ਪਹਿਲਾਂ ਉਸਨੂੰ ਇੱਕ ਵਾਰ ਪਿੰਚ ਕਰਕੇ ਉਹਦਾ ਜਿਹੜਾ ਵਾਧੂ ਦਾ ਜਿਹੜਾ ਵਾਧੂ ਦਾ ਕੱਪੜਾ ਹੋਊਗਾ ਉਹਨੂੰ ਆਪਾਂ ਖਿੱਚ ਲੈਣਾ। ਖਿੱਚ ਕੇ ਉਹਨੂੰ ਡਬਲ ਪਿੰਚ ਕਰ ਲੈਣਾ। ਡਬਲ ਪਿੰਚ ਦੇ ਨਾਲ ਨਾਲ ਆਪਾਂ ਉੱਤੋਂ ਵੀ ਪਿੰਚ ਕਰ ਲੈਣਾ। ਅਤੇ ਫਿਰ ਇਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਾਉਣਾ, ਉਸੇ ਤਰੀਕੇ ਨਾਲ ਆਪਾਂ ਸਿੰਪਲ ਜਿਹਾ ਲੜ ਨੂੰ ਉੱਤੇ ਧਰ ਲੈਣਾ ਅਤੇ ਉੱਤੋਂ ਹਲਕਾ ਹਲਕਾ ਆਪਾਂ ਲੜ ਦੱਬ ਲੈਣਾ। ਦੱਬਣ ਤੋਂ ਬਾਅਦ ਜਿਹੜੇ ਆਪਣੇ ਲੜ ਵਿੱਚ ਇੱਕ ਵਾਰ ਮੋੜਨ 'ਤੇ ਵਲ ਜਾਂ ਵਾਧੂ ਦਾ ਕੱਪੜਾ ਆ ਜਾਂਦਾ ਤਾਂ ਆਪਾਂ ਉਹਨੂੰ ਸੈੱਟ ਕਰ ਲੈਣਾ। ਸੈੱਟ ਕਰਕੇ ਅਤੇ ਆਪਾਂ ਉਹਦਾ ਫਾਸਲਾ ਪਹਿਲਾਂ ਹੀ ਸੈੱਟ ਕਰਕੇ ਲਾ ਦਾਂਗੇ, ਤਾਂ ਜੋ ਆਪਾਂ ਜਿਹੜਾ ਬਾ ਬਾਅਦ ਵਿੱਚ ਆਵਾਜ਼ ਫੇਰੀਏ, ਆਪਾਂ ਉਸ ਤਰੀਕੇ ਨਾਲ ਫੇਰਨਾ ਬਈ ਜਿਹੜਾ ਆਪਾਂ ਫਾਸਲਾ ਸੈੱਟ ਕਰਿਆ ਸੀ ਉਹ ਉੱਥੇ ਹੀ ਉਹਦਾ ਫਾਸਲਾ ਰਹੂਗਾ।
ਅਤੇ ਜਿਹੜੇ ਵੀਰ ਸਾਡੇ YouTube channel 'ਤੇ ਨਵੇਂ ਹੋਣ, ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਜੇ ਤੁਸੀਂ ਇਹ ਵੀਡੀਓ Facebook ਤੋਂ ਦੇਖ ਰਹੇ ਹੋ ਤਾਂ ਸਾਡੇ ਜਿਹੜੇ ਚੈਨਲ ਨੂੰ ਉਸਨੂੰ ਫੋਲੋ ਕਰੋ। ਅਤੇ ਜਿਹੜੇ ਜਿਹੜੇ ਵੀਰਾਂ ਦਾ ਫੋਲੋ ਜਾਂ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਚੈਨਲ, ਅਤੇ ਉਹ ਜ਼ਰੂਰ ਫ ਫੋਲੋ ਔਰ ਸਬਸਕ੍ਰਾਈਬ ਕਰਨ ਤਾਂ ਜਿਹੜੀ ਸਾਡੀ ਨਵੀਂ ਵੀਡੀਓ ਆ ਉਹ ਤੁਹਾਨੂੰ ਪਤਾ ਲੱਗੇ। ਅਤੇ ਜਿਹੜਾ ਹੁਣ ਆਪਾਂ ਅਗਲਾ ਲੜ ਉਹ ਬੈਕ ਤੋਂ ਪਿੰਚ ਕਰਕੇ ਖੁੱਲ੍ਹਦਾ ਪਾਸਾ ਥੱਲੇ ਅਤੇ ਮੋਟਾ ਪਾਸਾ ਉੱਪਰ ਰੱਖ ਕੇ ਆਪਾਂ ਜਿਹੜਾ ਉੱਪਰੋਂ ਪਿੰਚ ਕਰਕੇ ਥੱਲਿਓਂ ਪਿੰਚ ਕਰਕੇ ਉੱਪਰੋਂ ਪਿੰਚ ਕਰਾਂਗੇ ਤਾਂ ਜਿਹੜੇ ਆਪਣੇ ਉੱਪਰੋਂ ਹਰ ਇੱਕ ਹਰ ਇੱਕ ਲੜ 'ਤੇ ਪਿੰਚ ਕਰਨਾ ਤਾਂ ਜਿਹੜੀ ਆਪਣੀ ਸ਼ੇਪ ਆ ਪੱਗ ਦੀ ਉਹ ਵਧੀਆ ਆਵੇ। ਤਾਂ ਆਪਾਂ ਲੜ ਨੂੰ ਪੂਰੀ ਚੰਗੀ ਤਰੀਕੇ ਨਾਲ ਲਗਾ ਕੇ ਆਪਾਂ ਫਿਰ ਬਾਜ ਨਾਲ ਸਫਾਈ ਕਰਾਂਗੇ। ਤੁਸੀਂ ਪਹਿਲੇ ਜਿਵੇਂ ਆਪਾਂ ਪਹਿਲਾ ਲੜ ਦਾ ਦੂਜਾ ਤੀਜਾ ਲੜ ਲਗਾਇਆ ਸੀ, ਉਸ ਤਰ੍ਹਾਂ ਨਾਲ ਦੀ ਨਾਲ ਵੀ ਸਫਾਈ ਕਰ ਸਕਦੇ ਹੋ ਅਤੇ ਸਾਰੇ ਲੜ ਲਾਉਣ ਤੋਂ ਬਾਅਦ ਵਿੱਚ ਵੀ ਸਫਾਈ ਕਰ ਸਕਦੇ ਹੋ। ਆਪਾਂ ਹੁਣ ਚੰਗੀ ਤਰੀਕੇ ਨਾਲ ਬਾਜ ਦੇ ਨਾਲ ਸਫਾਈ ਕਰਾਂਗੇ ਤਾਂ ਹੁਣ ਆਪਣੀ ਪੱਗ ਜਿਹੜੀ ਆ ਉਹ ਰੈਡੀ ਹੋ ਗਈ ਆ ਹਾਫ। ਅਤੇ ਹੁਣ ਜੇਕਰ ਆਪਣੀ ਆਪਾਂ ਜਿਹੜੀ ਆ ਪੂਰੀ ਸਫਾਈ ਕਰਾਂਗੇ ਅਤੇ ਸਫਾਈ ਕਰਨ ਤੋਂ ਬਾਅਦ ਆਪਣੀ ਜਿਹੜੀ ਨੋਕ ਨੂਕ ਆ ਉਹ ਆਪਾਂ ਸੈੱਟ ਕਰਾਂਗੇ ਅਤੇ ਉੱਪਰਲੇ ਲੜਾਂ ਦੇ ਜਿਹੜਾ ਫਾਸਲਾ ਉਹਨੂੰ ਵੀ ਸੈੱਟ ਕਰਾਂਗੇ ਅਤੇ ਉੱਪਰਲੇ ਲੜਾਂ ਵਿੱਚ ਥੋੜ੍ਹੀ ਮੋਟੀ ਸਫਾਈ ਵੀ ਕਰਾਂਗੇ। ਅਤੇ ਆਪਾਂ ਹੁਣ ਜਿਹੜਾ ਜਿੱਥੇ ਕਿਤੇ ਆਪਾਂ ਨੂੰ ਸੈਟਿੰਗ ਪੱਗ ਦੀ ਲੱਗਦੀ ਆ, ਆਪਾਂ ਉੱਥੋਂ ਸੈਟਿੰਗ ਕਰਾਂਗੇ। ਅਤੇ ਹੁਣ ਆਪਾਂ ਨੂੰ ਜਿਹੜੀ ਆਪਾਂ ਨੇ ਪੱਗ ਪੂਰੀ ਬੰਨ੍ਹ ਤਾਂ ਲਈ ਹੈ, ਪਰ ਜੇਕਰ ਆਪਾਂ ਨੂੰ ਪੱਗ ਇਹ ਵਧੀਆ ਨਹੀਂ ਲੱਗੀ ਪੇਚ ਵਾਲੀ ਪੱਗ ਦਾ, ਆਪਾਂ ਇਹਦੇ ਵਿੱਚ ਵੱਟ ਕਿਵੇਂ ਪਾਵਾਂਗੇ? ਤਾਂ ਆਪਾਂ ਹੁਣ ਜਿਹੜਾ ਪਹਿਲਾ ਲੜ ਆ, ਇਸ ਵਿੱਚ ਆਪਾਂ ਉਂਗਲੀ ਉਂਗਲੀਆਂ ਨਾਲ, ਅੰਗੂਠੇ ਨਾਲ ਆਪਾਂ ਇਹਨੂੰ ਵਿੱਚ ਇਸ ਵਿੱਚ ਵਲ ਪਾਵਾਂਗੇ।
ਅਤੇ ਫਿਰ ਇਸ ਤੋਂ ਬਾਅਦ ਆਪਾਂ ਜਿਹੜਾ ਦੂਜਾ ਲੜ ਆ, ਦੂਜੇ ਲੜ ਨੂੰ ਆਪਾਂ ਥੱਲੇ ਖਿੱਚ ਲੈਣਾ, ਉਹਦੇ ਵਿੱਚੋਂ ਨਾ ਅੰਦਰੋਂ ਕੱਪੜਾ ਆਪਾਂ ਜਿਹੜਾ ਬਾਹਰ ਕੱਢ ਲੈਣਾ। ਬਾਹਰ ਕੱਢ ਕੇ ਉਸਨੂੰ ਥੱਲੇ ਤੱਕ ਖੋਲ੍ਹ ਕੇ ਚੰਗੀ ਤਰ੍ਹਾਂ ਆਪਾਂ ਉਹਦੇ ਵਿੱਚ ਉਂਗਲੀ ਅਤੇ ਅੰਗੂਠੇ ਨਾਲ ਜਿਹੜੇ ਆਪਾਂ ਵਲ ਪਾਉਣੇ ਆ ਅਤੇ ਨੋਕ ਤੋਂ ਲੈ ਕੇ ਐਂਡ ਤੱਕ ਜਿਹੜੇ ਆਪਾਂ ਵਲ ਪਾਉਣੇ ਆ।
ਤਾਂ ਜਿਹੜਾ ਆਪਾਂ ਕੱਪੜਾ ਕੱਢਣਾ ਹੈ, ਇਹ ਆਪਾਂ ਪਤਲਾ ਪਾਸਾ ਕੱਢਣਾ ਹੈ। ਤਾਂ ਜੇ ਆਪਾਂ ਮੋਟਾ ਪਾਸਾ ਕੱਢਾਂਗੇ ਤਾਂ ਜਿਹੜੇ ਆਪਣੇ ਵਲ ਨੇ ਉਹ ਪੈਣਗੇ ਨਹੀਂ ਜਾਂ ਫਿਰ ਆਪਣੇ ਵਲ ਜਿਹੜੇ ਉਹ ਮੋਟੇ ਹੋ ਜਾਣਗੇ। ਅਤੇ ਆਪਾਂ ਕ ਜਿਹੜਾ ਆਪਾਂ ਕੱਪੜਾ ਕੱਢ ਕੇ ਆਪਾਂ ਜਿਹੜੇ ਵਲ ਪਾਉਣੇ ਹਨ, ਉਹ ਨੋਕ ਔਰ ਬੈਕ ਤੋਂ ਪੇ ਸੈੱਟ ਕਰਨੇ, ਤੇ ਜਿਹੜੇ ਆਪਣੇ ਵਲ ਨੇ ਉਹ ਢਿੱਲੇ ਢਿੱਲੇ ਨਾ ਰਹਿਣ।
ਅਤੇ ਫਿਰ ਇਸ ਤੋਂ ਬਾਅਦ ਆਪਾਂ ਜਿਹੜਾ ਤੀਜਾ ਲੜ, ਤੀਜੇ ਲੜ ਨੂੰ ਉਸੇ ਤਰੀਕੇ ਨਾਲ ਆਪਾਂ ਉਸ ਲੜ ਨੂੰ ਚੰਗੀ ਤਰ੍ਹਾਂ ਉਹਦੇ ਵਿੱਚ ਜਿਹੜੇ ਖੋ ਅੰਦਰੋਂ ਕੱਢ ਲੈਣਾ ਕੱਪੜਾ। ਕੱਪੜਾ ਕੱਢਣ 'ਤੇ ਜਿਵੇਂ ਤੁਸੀਂ ਦੇਖ ਰਹੇ ਹੋ ਵੀਡੀਓ ਵਿੱਚ, ਜਿਹੜਾ ਆਪਾਂ ਮੋਟਾ ਕੱਪੜਾ ਕੱਢ ਲਿਆ ਸੀ, ਤਾਂ ਉਹਨਾਂ ਨਾਲ ਜਿਹੜੇ ਕੀ ਹੋਣਗੇ, ਉਸ ਵਿੱਚ ਲੜ ਵਿੱਚ ਜਿਹੜੇ ਨਾ ਵੱਟੇ ਪੈ ਜਾਂਦੇ ਨੇ। ਅਤੇ ਆਪਾਂ ਉਹਨੂੰ ਵੀ ਆਪਾਂ ਜਿਵੇਂ ਦੂਜਾ ਲੜ ਕਰਿਆ ਸੀ, ਉਸੇ ਤਰੀਕੇ ਨਾਲ ਆਪਾਂ ਉਹਨੂੰ ਚੰਗੀ ਤਰ੍ਹਾਂ ਉਹਦਾ ਹਲਕਾ ਜਿਹਾ ਕੱਪੜਾ ਕੱਢਣਾ। ਕੱਪੜਾ ਕੱਢਣ ਤੋਂ ਬਾਅਦ ਆਪਾਂ ਉਹਦੇ ਉਸ ਲੜ ਵਿੱਚ ਬਾਜ ਬਾਜ ਫੇਰ ਕੇ ਉਹਦੇ ਜਿਹੜੇ ਆਪਾਂ ਵਲ ਵਧਾ ਲੈਣੇ ਆ।
ਜਿਹੜਾ ਆਪਾਂ ਨੋਕ ਤੋਂ ਦੱਬਣਾ ਹੈ ਲੜ, ਜੇਕਰ ਆਪਣਾ ਜਿਹੜਾ ਆਪਾਂ ਤੋਂ ਹੱਥ ਨਾਲ ਨਹੀਂ ਦੱਬਿਆ ਜਾਂਦਾ, ਆਪਾਂ ਉਹ ਬਾਜ ਨਾਲ ਦੱਬਾਂਗੇ ਤਾਂ ਜਿਹੜਾ ਤਾਂ ਆਪਾਂ ਪੱਗ ਪੈਨ ਨਾਲ ਵੀ ਦੱਬ ਸਕਦੇ ਹਾਂ। ਤਾਂ ਜੇਕਰ ਆਪਾਂ ਹੁਣ ਆਪਾਂ ਹੱਥ ਨਾਲ ਨਹੀਂ ਦੱਬਿਆ ਜਾਂਦਾ ਲੜ, ਤਾਂ ਸਾਡਾ ਲੜ ਢਿੱਲਾ ਪੈ ਜਾਂਦਾ, ਤਾਂ ਆਪਾਂ ਇਸ ਵਿੱਚ ਇਸ ਨਾਲ ਬਾਜ ਨਾਲ ਪੂਰੀ ਚੰਗੀ ਤਰੀਕੇ ਨਾਲ ਟਾਈਟ ਕਰਾਂਗੇ ਲੜ ਨੂੰ, ਤਾਂ ਜੋ ਆਪਣੇ ਜਿਹੜੇ ਵਲ ਨੇਗੇ ਉਹ ਟਾਈਟ ਰਹਿਣ।
ਅਤੇ ਫਿਰ ਇਸ ਤੋਂ ਬਾਅਦ ਆਪਾਂ ਜਿਹੜਾ ਚੌਥੇ ਲੜ ਵਿੱਚ ਜਿਹੜੇ ਵਲ ਪਾਉਣੇ ਨੇ, ਆਪਾਂ ਉਹਦਾ ਪਹਿਲਾਂ ਵਾਧੂ ਦਾ ਕੱਪੜਾ ਜਿਹੜਾ ਆਪਾਂ ਅੰਦਰੋਂ ਕੱਢ ਲੈਣਾ। ਕੱਢ ਕੇ ਹਲਕਾ ਜਿਹਾ ਕੱਪੜਾ, ਜਿਹੜਾ ਪਤਲਾ ਕੱਪੜਾ ਹੋਊਗਾ, ਉਹਦੇ ਆਪਾਂ ਵਲ ਬਣਾਉਣੇ ਆ। ਅਤੇ ਉਹਨੂੰ ਕੱਢ ਕੇ ਆਪਾਂ ਚੰਗੀ ਤਰ੍ਹਾਂ ਖੋਲ੍ਹ ਲੈਣਾ। ਖੋਲ੍ਹ ਕੇ ਨੋਕ ਤੋਂ ਖੋਲ੍ਹ ਕੇ ਚੰਗੀ ਤਰ੍ਹਾਂ ਬੈਕ ਤੱਕ ਖੋਲ੍ਹਣਾ। ਖੋਲ੍ਹ ਕੇ ਉਹਦੇ ਵਿੱਚ ਆਪਾਂ ਉਂਗਲੀ ਦੇ ਅੰਗੂਠੇ ਨਾਲ ਹਲਕੇ ਹਲਕੇ, ਜਿਵੇਂ ਆਪਾਂ ਸਟਾਰਟ ਤੋਂ ਪੱਗ ਵਿੱਚ ਜਿਹੜੇ ਆਪਾਂ ਵਲ ਪਾਉਂਦੇ ਹੁੰਦੇ ਹਾਂ, ਆਪਾਂ ਉਸੇ ਤਰੀਕੇ ਨਾਲ ਉਂਗਲੀ ਅਤੇ ਅੰਗੂਠੇ ਨਾਲ ਆਪਾਂ ਉਸ ਵਿੱਚ ਵਲ ਪਾਉਣੇ ਆ।
ਹਰੇਕ ਪੇਚ ਵਿੱਚ ਆਪਾਂ ਵਲ ਬਣਾਉਂਦੇ ਹਾਂ ਤਾਂ ਆਪਾਂ ਨੋਕ ਔਰ ਪਿੱਛੋਂ ਜ਼ਰੂਰ ਟਾਈਟ ਕਰਨਾ, ਆਪਣੇ ਵਲ ਨੇਗੇ ਉਹ ਢਿੱਲੇ ਨਾ ਰਹਿਣ। ਤਾਂ ਆਪਾਂ ਪੂਰੀ ਚੰਗੀ ਤਰੀਕੇ ਨਾਲ ਪਹਿਲਾਂ ਆਪਾਂ ਬਾਜ ਨਾਲ ਜਿਹੜਾ ਨੋਕ ਔਰ ਬੈਕ ਤੋਂ ਉਸ ਨੂੰ ਟਾਈਟ ਕਰਾਂਗੇ ਅਤੇ ਬਾਅਦ 'ਚੋਂ ਪੈਨ ਨਾਲ ਜਾਂ ਸੂਈ ਨਾਲ ਆਪਾਂ ਜਿਹੜੇ ਵਲ ਨੇ ਉਹ ਬਣਾਵਾਂਗੇ। ਤਾਂ ਜਿਹੜਾ ਆਪਣਾ ਇੱਕ ਆਖਰੀ ਲੜ ਰਹਿ ਗਿਆ ਹੈ, ਇਸ ਵਿੱਚ ਵੀ ਆਪਾਂ ਜਿਹੜੇ ਵਲ ਨੇ ਉਹ ਬਣਾਵਾਂਗੇ। ਤਾਂ ਆਪਾਂ ਜਿਹੜਾ ਉਹ ਪੇਚ ਆ ਉਸਨੂੰ ਆਪਾਂ ਜਿਹੜਾ ਉਹਦਾ ਉਹਦਾ ਖੁੱਲ੍ਹਦਾ ਪਾਸਾ ਉਹਨੂੰ ਆਪਾਂ ਖਿੱਚਾਂਗੇ, ਜਿਹੜਾ ਉਹਦਾ ਪਤਲਾ ਪਾਸਾ ਹੈ, ਅਤੇ ਜਿਹੜਾ ਉਸ ਵਿੱਚ ਆਪਾਂ ਅੰਗੂਠਾ ਅੰਗੂਠੇ ਅਤੇ ਉਂਗਲੀ ਨਾਲ ਆਪਾਂ ਜਿਹੜੇ ਉਸ ਵਿੱਚ ਵਲ ਬਣਾਵਾਂਗੇ। ਤਾਂ ਆਪਾਂ ਉਸ ਵਿੱਚ ਬਰੀਕ ਬਰੀਕ ਵਲ ਬਣਾ ਕੇ ਨੋਕ ਨਾਲ ਬਾਜ ਨਾਲ ਨੋਕ ਨੂੰ ਸੈੱਟ ਕਰਾਂਗੇ ਅਤੇ ਬੈਕ ਤੋਂ ਜਿਹੜਾ ਆਪਾਂ ਦਬਾਵਾਂਗੇ।
ਅਤੇ ਆਪਾਂ ਫਿਰ ਬਾਅਦ ਨਾਲ ਜਿਹੜੀ ਆਪਾਂ ਨੋਕ ਸੈੱਟ ਕਰ ਲੈਣੀ ਆ ਅਤੇ ਵਾਲ ਜਿਹੜੇ ਆਪਾਂ ਵਧਾ ਲੈਣੇ ਆ। ਤੁਸੀਂ ਵਾਲ ਵਧਾਉਣ ਲਈ ਸੂਈ ਜਾਂ ਪੱਗ ਪਿੰਨ ਵਰਤ ਸਕਦੇ ਹੋ। ਅਤੇ ਫਿਰ ਇਸ ਤੋਂ ਬਾਅਦ ਆਪਾਂ ਜਿਹੜੀ ਸ਼ੇਪ ਸੈੱਟ ਕਰਨੀ ਆ। ਸ਼ੇਪ ਸੈੱਟ ਕਰਨ ਤੋਂ ਬਾਅਦ ਆਪਾਂ ਬਾਜ ਨਾਲ ਜਿਹੜੇ ਜਿੱਥੇ ਕਿਤੇ ਆਪਣਾ ਵਾਲ ਕੋਈ ਢਿੱਲਾ ਜਾਂ ਉੱਥੇ ਨਹੀਂ ਵਲ ਹੋਊਗਾ ਤਾਂ ਆਪਾਂ ਉਸ ਨੂੰ ਟਾਈਟ ਕਰ ਲੈਣਾ। ਟਾਈਟ ਕਰਨ ਤੋਂ ਬਾਅਦ ਹੁਣ ਆਪਾਂ ਜਿਹੜੇ ਪੱਗ ਪੈਨ ਨਾਲ ਵਾਲ ਵਾਲ ਪਾਉਣੇ ਦੱਸਾਂਗੇ। ਤਾਂ ਜਿਹੜਾ ਆਪਾਂ ਇਸ ਵਿੱਚ ਦੋ ਪੱਗ ਪੈਨ ਵਰਤਣੇ ਆ ਅਤੇ ਆਪਾਂ ਉਸਨੂੰ ਲੜ ਪਹਿਲੇ ਲੜ ਦੇ ਜਿਹੜੇ ਆਪਾਂ ਵਾਲ ਵਧਾਉਣੇ ਆ ਅਤੇ ਆਪਾਂ ਉਸਨੂੰ ਚੰਗੀ ਤਰ੍ਹਾਂ ਫੇਰਨਾ ਤਾਂ ਜੋ ਆਪਣੀ ਜਿਹੜੀ ਪੱਗ ਨਾ ਪਾੜੇ।
ਜਿਹੜੇ ਜਿਹੜੇ ਲੜ ਆਪਣੇ ਢਿੱਲੇ ਦਿੰਦੇ ਨੇ, ਆਪਾਂ ਉੱਥੇ ਉੱਥੇ ਜਿਹੜੇ ਪਿੰਨ ਨੇਗੇ ਉਹ ਫੇਰਾਂਗੇ। ਤਾਂ ਜਿੱਥੇ ਜਿੱਥੇ ਆਪਣੇ ਲੜ ਢਿੱਲੇ ਨੇ, ਆਪਾਂ ਉੱਥੇ ਪਿੰਨ ਪਿੰਨ ਫੇਰਾਂਗੇ। ਤਾਂ ਜਿੱਥੇ ਆਪਾਂ ਨੂੰ ਸਾਫ਼ ਜਾਂ ਸਾਫ਼ ਲੱਗਦੇ ਸੀ, ਉੱਥੇ ਵੀ ਜਿਹੜੇ ਪਿੰਨ ਨੇ ਉਹ ਫੇਰਾਂਗੇ।
ਅਤੇ ਫਿਰ ਇਸ ਤੋਂ ਬਾਅਦ ਬਾਕੀ ਲੜਾਂ 'ਚ ਵੀ ਆਪਾਂ ਉਸੇ ਤਰੀਕੇ ਨਾਲ ਵਲਾਂ ਨੂੰ ਟਾਈਟ ਜਾਂ ਜਿੱਥੇ ਕੋਈ ਵਲ ਨਹੀਂ ਹੋਊਗਾ ਆਪਾਂ ਉੱਥੇ ਉਹ ਵਲ ਨੂੰ ਪਾ ਦਾਂਗੇ ਅਤੇ ਸੰਘਣੇ ਕਰਨੇ ਆ ਵਲ।
ਤਾਂ ਆਪਾਂ ਪਹਿਲਾਂ ਬਾਜ ਨਾਲ ਆਪਾਂ ਨੋਕ ਸੈੱਟ ਕੀਤੀ ਸੀ, ਹੁਣ ਆਪਾਂ ਜਿਹੜੇ ਪਿੰਨ ਉਹਦੇ ਨਾਲ ਨੋਕ ਸੈੱਟ ਕਰਾਂਗੇ ਤਾਂ ਜਿਹੜੇ ਆਪਣੇ ਨੋਕ ਤੋਂ ਵਲ ਸਟਾਰਟ ਹੋਣਗੇ, ਐਂਡ ਤੱਕ ਜਾ ਕੇ ਖਤਮ ਹੋਣਗੇ। ਆਪਾਂ ਪੂਰੀ ਚੰਗੀ ਤਰੀਕੇ ਨਾਲ ਆਪਾਂ ਪੈਨ ਨਾਲ ਜਿਹੜੇ ਵਲ ਨੇਗੇ ਉਹ ਬਣਾਵਾਂਗੇ। ਵਲ ਬੈਕ ਤੋਂ ਵੀ ਆਪਾਂ ਜਿਹੜੇ ਨੇਗੇ ਉਹ ਟਾਈਟ ਕਰਾਂਗੇ ਪੈਨ ਨਾਲ, ਕਿਉਂਕਿ ਫਿਰ ਆਪਣਾ ਜਿਹੜਾ ਵਾਲ ਆ ਜਾਂ ਜਿਹੜਾ ਆਪਾਂ ਪੇਚ ਬਣਾਇਆ ਸੀ ਉਹ ਢਿੱਲਾ ਹੋ ਜਾਏਗਾ ਅਤੇ ਆਪਣੀ ਜਿਹੜੀ ਪੱਗ ਆ ਉਹ ਦੇਖਣ ਵਿੱਚ ਬੁਰੀ ਲੱਗੇਗੀ। ਤਾਂ ਆਪਾਂ ਜਿਹੜਾ ਆਪਾਂ ਲੜ ਸੀਗਾ ਉਹਨੂੰ ਆਪਾਂ ਪੂਰੀ ਸੈੱਟ ਕਰਕੇ ਜਿਹੜਾ ਆਪਾਂ ਥੋੜ੍ਹੀ ਮੋਟੀ ਸੈਟਿੰਗ ਉਹਨੂੰ ਕਰਾਂਗੇ।
ਅਤੇ ਆਪਾਂ ਜਿਹੜਾ ਛੇਵਾਂ ਲੜ ਲਾਇਆ ਸੀ ਪਹਿਲਾਂ, ਆਪਾਂ ਉਹਨੂੰ ਹਲਕਾ ਜਿਹਾ ਢਿੱਲਾ ਕਰਕੇ ਲੜ ਨੂੰ ਜਿੱਥੇ ਆਪਣੇ ਲੜ ਵਲ ਮੁੱਕਦੇ ਸੀਗੇ ਆਪਾਂ ਉੱਥੇ ਦੋ ਕੁ ਵਲ ਉਹਦੇ ਥੱਲੇ ਰੱਖ ਕੇ ਛੇਵੇਂ ਲੜ ਦੇ ਹੈ ਨਾ, ਫਿਰ ਆਪਾਂ ਉਸ ਲੜ ਨੂੰ ਚੰਗੀ ਤਰ੍ਹਾਂ ਟਾਈਟ ਕਰਕੇ ਲਗਾ ਦੇਣਾ ਤਾਂ ਜੋ ਜੇ ਆਪਣਾ ਲੜ ਖਿਸਕ ਵੀ ਜਾਂਦਾ ਤਾਂ ਉਹ ਲੜ ਵਿੱਚੋਂ ਜਿਹੜੇ ਆਪਣੇ ਪੇਚ ਨਹੀਂ ਦਿਖੂਗਾ। ਜਿਹੜੇ ਆਪਾਂ ਵਲ ਪਾਏ ਸੀ ਉਹਨਾਂ ਦਾ ਉਹਨਾਂ ਨੂੰ ਸੈੱਟ ਕਰ ਲੈਣਾ। ਅਤੇ ਫਿਰ ਇਸ ਤੋਂ ਬਾਅਦ ਹੁਣ ਆਪਾਂ ਛੇਵਾਂ ਲੜ ਦੁਬਾਰਾ ਤੋਂ ਲਾਵਾਂਗੇ, ਯਾਨੀ ਕਿ ਦੁਬਾਰਾ ਦੁਬਾਰਾ ਲਾ ਕੇ ਦੱਸਾਂਗੇ। ਉਸੇ ਤਰੀਕੇ ਨਾਲ ਆਪਾਂ ਉਸਨੂੰ ਡਬਲ ਫੋਲਡ ਕਰਕੇ ਅਤੇ ਉੱਤੋਂ ਜਿਹੜੀ ਆਪਾਂ ਪਿੰਚ ਕਰਨੀ ਆ, ਉੱਤੋਂ ਪਿੰਚ ਕਰਨਾ ਜਿਹੜੀ ਆਪਣੀ ਸ਼ੇਪ ਬਣਨੀ ਆ। ਅਤੇ ਫਿਰ ਇਸ ਤੋਂ ਬਾਅਦ ਆਪਾਂ ਉਤਲੇ ਲੜਾਂ ਦੀ ਸੈਟਿੰਗ ਕਰਾਂਗੇ।
ਵੀਡੀਓ ਨੂੰ ਯਾਦ ਰੱਖਣ ਲਈ ਸ਼ੇਪ ਸੇਵ ਜ਼ਰੂਰ ਕਰ ਲਿਓ ਵੀਡੀਓ ਨੂੰ ਅਤੇ ਸ਼ੇਅਰ ਜ਼ਰੂਰ ਕਰਿਓ ਉਹਨਾਂ ਵੀਰਾਂ ਨੂੰ ਜਾਂ ਜਿਹੜੇ ਵੀਰ ਪੇਚਾਂ ਵਾਲੀ ਪੱਗ 'ਚ ਵਲ ਬਣਾਉਣੇ ਸਿੱਖ ਲੈਣ ਜਾਂ ਸਿੱਖ ਰਹੇ ਹਨ, ਉਹ ਉਹਨਾਂ ਨੂੰ ਵੀਡੀਓ ਜ਼ਰੂਰ ਸ਼ੇਅਰ ਕਰਿਓ।
ਅਤੇ ਜੇਕਰ ਤੁਸੀਂ ਕੋਈ ਹੋਰ ਵੀ ਪੱਗ ਦੀ ਵੀਡੀਓ ਵੀ ਦੇਖਣਾ ਚਾਹੁੰਦੇ ਤਾਂ ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਤਾਂ ਜਿਹੜਾ ਹੁਣ ਆਪਾਂ ਕਰ ਆਪਾਂ ਜਿਹੜਾ ਲਾਸਟ ਲੜ ਲਗਾਉਣਾ, ਇਸ ਵਿੱਚ ਆਪਾਂ ਦੋਨੇ ਪੱਲਿਆਂ ਨੂੰ ਫੋਲਡ ਕਰਕੇ ਪੂਰੀ ਚੰਗੀ ਤਰੀਕੇ ਨਾਲ ਵੱਟ ਪਾ ਕੇ ਲਗਾ ਦੇਵਾਂਗੇ।
ਅਤੇ ਆਪਾਂ ਇਹਨੂੰ ਪਿੱਛੋਂ ਚੰਗੀ ਤਰ੍ਹਾਂ ਚੌੜਾਈ ਤੋਂ ਲਿਆਉਣਾ ਅਤੇ ਲਿਆ ਕੇ ਉਹਦੇ ਵਿੱਚ ਜਿਹੜੇ ਉਂਗਲੀ ਅਤੇ ਅੰਗੂਠੇ ਨਾਲ ਆਪਾਂ ਜਿਹੜੇ ਵਲ ਇਕੱਠੇ ਕਰਨੇ ਆ, ਇਕੱਠੇ ਕਰਕੇ ਆਪਾਂ ਉਸਨੂੰ ਲੜ ਨੂੰ ਥੋੜ੍ਹਾ ਜਿਹਾ ਚੌੜਾ ਕਰ ਲੈਣਾ। ਚੌੜਾ ਕਰਕੇ ਅਤੇ ਉੱਤੋਂ ਜਿਹੜੇ ਵਲ ਖਤਮ ਨਹੀਂ ਹੋਣ ਦੇਣੇ ਅਤੇ ਆਪਾਂ ਉਸਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ। ਸੈੱਟ ਕਰਕੇ ਆਪਾਂ ਉਸਨੂੰ ਜਿੱਥੇ ਆਪਾਂ ਕਲ ਕਲ ਨੱਕ ਦੀ ਸੀਧ ਹੁੰਦੀ ਆ, ਆਪਾਂ ਉੱਥੇ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਛੇਵੇਂ ਲੜ ਦੇ ਥੱਲੇ ਦੱਬ ਦੇਣਾ। ਦੱਬਣ ਤੋਂ ਬਾਅਦ ਆਪਾਂ ਜੇ ਤੁਹਾਡਾ ਲੜ ਬੜਾ ਆ ਜਾਂਦਾ ਤਾਂ ਪਹਿਲਾਂ ਆਪਾਂ ਉਹਨੂੰ ਛੇਵੇਂ ਲੜ ਦੇ ਥੱਲੇ ਦੱਬ ਕੇ ਫਿਰ ਐਂਡ ਤੱਕ ਜ਼ਰੂਰ ਦੱਬਣਾ। ਅਤੇ ਫਿਰ ਇਸ ਤੋਂ ਬਾਅਦ ਆਪਾਂ ਜਿਹੜਾ ਸਿਰ ਢੱਕਣਾ, ਸਿਰ ਢੱਕਣਾ ਜਿਹੜਾ ਆਪਾਂ ਪਹਿਲਾਂ ਲੜ ਲਾਇਆ ਸੀ ਉਹਦੇ ਉਹਨੂੰ ਆਪਾਂ ਡਬਲ ਕਰ ਲੈਣਾ। ਡਬਲ ਕਰਨਾ ਕੀ ਹੋਏਗਾ, ਜਿਹੜਾ ਆਪਣਾ ਥੱਲੇ ਕੇਸਕੀਆਂ ਬੇਸ ਬੰਨ੍ਹਿਆ ਹੁੰਦਾ ਉਹ ਦਿਖਦਾ ਨਹੀਂ। ਅਤੇ ਫਿਰ ਇਸ ਤੋਂ ਬਾਅਦ ਆਪਾਂ ਉਹਨੂੰ ਸੈੱਟ ਕਰ ਲੈਣਾ। ਸੈੱਟ ਕਰਕੇ ਜਿਹੜਾ ਬੈਕ ਦਾ ਲੜ ਲਾਉਣਾ, ਅੱਧਾ ਥੱਲੇ ਅੱਧਾ ਸੱਜਾ ਅਤੇ ਖੱਬਾ ਫੋਲਡ ਕਰਕੇ ਲਗਾ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।